Bum <music> bum ਦੇ ਵਿੱਚ ਬਨ ਮਹotsਵ ਦਿੱਪਸ ਮਨਾਇਆ ਜਾ ਰਿਹਾ ਹੈ ਅਤੇ ਸਾਡੇ ਮੁੱਖ ਮੰਤਰੀ ਪੰਜਾਬ ਮਾਨਜੂਬ ਸਰਕਾਰ ਤੋਂ ਮਾਨਸੀ ਮਾਨਜੀ ਵੱਲੋਂ ਚਾਰਪੁਰ ਵਿਖੇ ਦਿੱਪਸ ਮਨਾਇਆ ਜਾ ਰਿਹਾ ਹੈ ਅੱਜ ਸਾਡੇ ਮੋਗਾ ਨਗਰ ਨਿਗਮ ਵਿਖੇ ਸਾਡੇ ਮਾਨਜੂਬ ਡੀਸੀ ਸਰਕਾਰ ਤੋਂ ਬਲਵੰਤ ਸਿੰਘ ਜੀ ਸਾਡੇ ਐਸਟੀਐਨ ਸਰੰਗੀਪੀ ਸਾਡੇ ਮਾਨਜੂਬ ਮੀਰ ਸਾਹਿਬ ਸੰਤਾਰਪਾਲਜੀਤ ਸਿੰਘ ਜਰਨੀ ਜੀ ਸਾਡੇ ਜਿਫਤੀ ਮੀਰ ਅਸ਼ੋਕੂ ਮੀਰ ਜੀ ਸਾਰੇ ਅੰਸੀ ਸਹਿਵਾਣਾ ਦੇ ਨਾਲ ਮਿਲ ਕੇ ਜਿਹੜਾ ਬਨ ਮਹotsਵ ਦਿੱਪ ਸਾਡੇ ਮੋਗਾ ਨਗਰ ਨਿਗਮ ਵਿਖੇ ਮਨਾਇਆ ਜਾ ਰਿਹਾ ਜਿੱਥੇ ਸਾਡੇ ਵੱਲੋਂ ਅੱਜ ਜਿਹੜੇ ਪਲਾਂਟs ਲਗਾਏ ਜਾ ਰਹੇ ਹਨ ਤਕਰੀਬਨ 8 ਲੱਖ ਪਲਾਂਟ ਸਾਡੇ ਮੋਗਾ ਜ਼ਿਲ੍ਹੇ ਦੇ ਵਿੱਚ ਲਗਾਏ ਜਾਣੇ ਹਨ ਜਿਦੇ ਵਿੱਚੋਂ ਤਕਰੀਬਨ 7 ਲੱਖ ਦੇ ਕਰੀਬ ਜਿਹੜੇ ਹੈਗੇ ਆ ਉਹ ਪੌਦੇ ਲਗਾ ਦਿੱਤੇ ਗਏ ਹਨ ਅੱਜ ਮੈਂ ਸਭ ਨੂੰ ਇਹ ਬੇਨਤੀ ਕਰੂੰਗੀ ਕਿ ਸਾਡੇ ਪੰਜਾਬ ਨੂੰ ਬਚਾਉਣ ਦੇ ਪੰਜਾਬ ਦੀ ਪਿਆਵਲੀ ਨੂੰ ਬਚਾਉਣ ਦੇ ਲਈ ਸਾਡੇ ਪਾਣੀ ਨੂੰ ਸ਼ੁੱਧ ਕਰਨ ਦੇ ਲਈ ਵੱਧ ਤੋਂ ਵੱਧ ਸੀ ਪੇੜ ਪੌਦੇ ਤਰਖਤ ਸੀ ਲਗਾਈਏ ਤੇ ਹਰ ਪਿੰਡਾਂ ਦੇ ਵਿੱਚ ਫਿਰੀਆਂ ਦੇ ਸਾਈਡਸ ਤੇ ਜਿਹੜੇ ਹੈਗੇ ਆ ਸਾਡੇ ਵੱਲੋਂ ਪੌਦੇ ਲਗਾਏ ਜਾ ਰਹੇ ਹਨ ਔਰ ਸ਼ਾਮਾ ਵਾਲੇ ਫਰਕ ਤੇ ਜਿਹੜੇ ਹੈਗੇ ਆ ਉਹ ਸਾਨੂੰ ਆਪਣੀ ਖੇਤਾਂ ਚ ਵੀ ਲਗਾਉਣੇ ਚਾਹੀਦੇ ਔਰ ਸਾਡੇ ਅੱਜ ਸਾਰੇ ਅਕਸਰ ਜ਼ਹਿਬਾਲ ਸਾਰਿਆਂ ਵੱਲੋਂ ਜਿਹੜਾ ਮੌਕਾ ਦੇ ਵਿੱਚ ਅਲੱਗ-ਅਲੱਗ ਖਾਵਾ ਦੇ ਪੌਦੇ ਲਗਾਏ ਜਾ ਰਹੇ ਅੱਜ ਕਿੰਨੇ ਕ ਪੌਦੇ ਲਗਾ ਕੇ ਸ਼ੁਰੂਆਤ ਕੀਤੀ ਜਾ ਰਹੀ ਹੈ ਅਸੀਂ ਇੱਥੇ ਨਗਰ ਨਿਗਮ ਵਿਖੇ ਸੀ ਤਕਰੀਬਨ 50-60 ਪੌਦੇ ਲਗਾ ਰਹੇ ਹਾਂ ਔਰ ਬਾਕੀ ਖਾਵਾ ਤੇ ਵੀ ਜਿਹੜੇ ਹੈਗੇ ਲਗਾਏ ਜਾ ਰਹੇ ਇਹ 6 ਲੱਖ ਨੂੰ ਜਰੂਰ ਤੱਕ ਲੱਗੂ ਕਿ ਕਿ ਅਸੀਂ ਇਹ ਇਸ ਟਾਈਮ ਤੇ ਇਹ ਫਿਰ 7 ਲੱਖ ਡਿਗਰੀ ਬਹੁਣੀ ਆ ਮੈਨੂੰ ਲੱਗਦਾ ਵੀ ਅਸੀਂ 15 ਅਗਸਤ ਤੱਕ ਇਸ ਟੀਚੇ ਨੂੰ ਪਾਰ ਕਰ ਜਾਗੇ ਔਰ ਇਹ ਟੀਚਾ ਤਾਂ ਸਰਕਾਰ ਵੱਲੋਂ ਮਿਲਿਆ ਹੋਇਆ ਵੈਸੇ ਹੀ ਅਸੀਂ ਇਸ ਤੋਂ ਵੱਖਰੇ ਵੀ ਕਾਫੀ ਸਾਰੇ ਬੂਟੇ ਲਗਾ ਰਹੇ ਹਾਂ ਤਾਂ ਮੈਨੂੰ ਉਮੀਦ ਹੈ ਕਿ ਜਿਹੜਾ ਪੰਜਾਬ ਦਾ ਵਾਤਾਵਰਣ ਹੈ ਇਸ ਤਰ੍ਹਾਂ ਬਿਨਾਂ ਰੁੱਖਾਂ ਤੋਂ ਹੋ ਗਿਆ ਸੀ ਇੱਕ ਟਾਈਮ ਤੇ ਲੱਗਣ ਲੱਗਿਆ ਸੀਗਾ ਕਿ ਪੰਜਾਬ ਜਿਹੜਾ ਹਰਿਆਲੀ ਕਰਕੇ ਜਾਣਿਆ ਜਾਂਦਾ ਉਹ ਕਿਤੇ ਇੰਨਾ ਤੋਂ ਵਿਰਵਾ ਨਰ ਹੈ ਜੇ ਰੁੱਖਾਂ ਤੋਂ ਤਾਂ ਇਸ ਵਾਰੀ ਇਸੇ ਸਾਲ ਦੇ ਵਿੱਚ ਆਪਣੇ ਰੁੱਖਾਂ ਦੀ ਗਿਣਤੀ ਕਿਤੇ ਡਬਲ ਹੋ ਜਾਣੀ ਹੈ ਕਿਉਂਕਿ ਜਿਹੜਾ ਫੋਰੈਸਟ ਕਵਰ ਹੈ ਉਹਨੂੰ ਅਸਲ 'ਚ 7% ਤੱਕ ਲਿਜਾਣ ਦਾ ਟੀਚਾ ਪੰਜਾਬ ਸਰਕਾਰ ਦਾ ਔਰ ਇਹ ਮਹੀਨੇ ਦੇ ਵਿੱਚ ਹੀ ਸਹਿਜਾ ਹੀ ਪ੍ਰਾਪਤ ਕਰ ਲਿਆ ਜਾਊਗਾ